ਹੋ ਗਿਆ।
ਕੋਲੇ ਆ ਜਾ ਬਸ, ਦਿਖਾ ਕੇ ਪਹਿਲਾਂ ਸਾਰਾ ਕੇਡਰ, ਫਿਰ ਕੋਲ ਆ ਜਾ। ਈਟੀਟੀ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ 5994, ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਅੱਜ ਜਿਹੜਾ 24 ਜਨਵਰੀ ਨੂੰ ਆਪਣੇ ਬਠਿੰਡੇ ਵਿਖੇ ਸੂਬਾ ਪੱਧਰੀ ਮੀਟਿੰਗ ਰੱਖੀ ਹੋਈ ਸੀ। ਪਹਿਲਾਂ ਸਾਥੀ ਕਮੈਂਟ ਕਰਕੇ ਦੱਸ ਦਿਓ ਜੀ, ਆਵਾਜ਼ ਆ ਰਹੀ ਹੈ ਤੁਹਾਡੇ ਤੱਕ ਸਹੀ ਜਿਹੜੀ ਆ? ਮਾਈਕ ਤੋਂ ਕਰ ਲਈ ਸਹੀ ਇੱਧਰਲੀ ਸਾਈਡ।
ਮਾਈਕ ਤੋਂ ਦੱਸੋ।
ਸਾਥੀਓ, ਇੱਥੇ ਜਿਹੜਾ ਆ ਹੁਣ ਆਪਾਂ ਲਾਈਵ ਹੋਏ ਆ, ਲਾਈਵ ਦੇ ਵਿੱਚ ਉਹ ਸਾਥੀ ਜਿਹੜੇ ਆਪਣੇ ਵਹੀਕਲਾਂ ਤੇ ਆਏ ਸੀਗੇ, ਉਹ ਸਾਥੀ ਬੈਠੇ ਆ। ਬਾਕੀ ਜਿੰਨੇ ਵੀ ਵੀਰ ਭੈਣ ਭਰਾ ਜਿੰਨੇ ਵੀ ਹੈਗੇ ਸੀਗੇ, ਜਿਨ੍ਹਾਂ ਨੂੰ ਕੋਈ ਬਹੁਤ ਦੂਰ ਸੀ ਜਿਹੜੀ ਜਿਨ੍ਹਾਂ ਦੀ ਡਿਸਟੈਂਸ, ਉਹ ਮੰਨ ਲਾ ਆਪਣਾ ਚੱਲ ਗਏ, ਰਵਾਨਾ ਹੋ ਗਏ ਇੱਥੋਂ। ਮੀਟਿੰਗ ਦੇ ਵਿੱਚ ਜੋ ਗੱਲਬਾਤ ਹੋਈ ਆ ਸਾਰੀ ਤੁਹਾਡੇ ਨਾਲ ਲਾਈਵ ਦੇ ਮਾਧਿਅਮ ਰਾਹੀਂ ਜਿਹੜੀ ਤੁਹਾਨੂੰ ਦੱਸਾਂਗੇ। ਸਾਰੇ ਸਾਥੀਆਂ ਨੂੰ ਅਪੀਲ ਕਰੀ ਸੀਗੀ ਤੇ ਜਿਹੜਾ ਐਸਟੀਮੇਟ ਸੀਗਾ ਇਹ ਹੈਗਾ ਸੀਗਾ ਕਿ ਆਪਣਾ 150-200 ਬੰਦਾ ਇੱਥੇ ਪਹੁੰਚੂਗਾ। ਪ੍ਰਸ਼ਾਸਨ ਵੀ ਸੀਗਾ ਲਗਾਤਾਰ, ਉਹਨਾਂ ਨੂੰ ਇਹ ਸੀਗਾ ਕੋਈ ਜਿਸ ਤਰੀਕੇ ਦੇ ਨਾਲ ਇੱਥੇ ਘੱਟੋ ਘੱਟ ਆਪਾਂ 80 ਕੁ ਬੰਦੇ ਜਿਹੜੇ ਇੱਥੇ ਪਹੁੰਚੇ ਹੋਏ ਸੀਗੇ। ਪ੍ਰਸ਼ਾਸਨ ਵੀ ਲਗਾਤਾਰ ਆਪਣੇ ਨਾਲ ਜਿਹੜਾ ਗੱਲਬਾਤ ਕਰ ਰਿਹਾ ਸੀਗਾ, ਉਹਨਾਂ ਨੂੰ ਸੀਗਾ ਕੋਈ ਨਾ ਕੋਈ ਇਹ ਐਕਸ਼ਨ ਕਰਨਗੇ, ਕਿਉਂਕਿ 26 ਜਨਵਰੀ ਦਾ ਜਿਸ ਤਰੀਕੇ ਦੇ ਨਾਲ। ਤਾਂ ਆਪਾਂ ਨੇ ਤਾਂ ਆਪਣੀ ਮੀਟਿੰਗ ਕੀਤੀ ਆ ਤੇ ਉਹਦੇ ਵਿੱਚ ਜਿਹੜਾ ਧਰਨਾ ਆਪਾਂ ਨੇ ਅੱਗੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਸੰਗਰੂਰ ਵਿਖੇ, ਕਿਉਂਕਿ ਜਦੋਂ ਵੀ ਗੱਲਬਾਤ ਕਰਦੇ ਸੀਗੇ ਬਹੁਤ ਸਾਥੀਆਂ ਦਾ ਇਹ ਮਲਾਲ ਹੁੰਦਾ ਸੀਗਾ। ਹਰ ਇੱਕ ਸਾਥੀ ਇਹੀ ਗੱਲ ਕਹਿੰਦਾ ਸੀਗਾ ਕਿ ਧਰਨਾ ਜਿਹੜਾ ਸੰਗਰੂਰ ਦਾ ਰੱਖੋ, ਇਹ ਨੇੜੇ ਹੈ, ਇੱਥੇ ਨੇੜੇ ਆਉਣਾ ਸਾਨੂੰ ਸੌਖਾ, ਸਾਡੇ ਤੋਂ ਭਾਵੇਂ ਰਾਤ ਵੀ ਲਵਾ ਲਿਓ। ਸਾਨੂੰ ਵੀ ਇਹ ਲੱਗਿਆ ਕਿ ਜਿਹੜਾ ਕਾਡਰ ਆ ਉਹ ਬਹੁ ਗਿਣਤੀ ਦੇ ਵਿੱਚ ਇੱਥੇ ਪਹੁੰਚ ਸਕਦਾ। ਗੰਭੀਰਪੁਰਾ ਆਪਣਾ ਜ਼ਿਆਦਾ ਵਿੱਥ ਦੇ ਕਾਰਨ ਇਸ ਕਰਕੇ ਜਿਹੜੇ ਸਾਥੀ ਉੱਥੇ ਪਹੁੰਚ ਨਹੀਂ ਪਾਉਂਦੇ। ਸੰਗਰੂਰ ਆਪਾਂ ਨੇ ਧਰਨਾ ਰੱਖਿਆ। ਹੁਣ ਸਾਰੇ ਸਾਥੀਆਂ ਨੂੰ ਇਹ ਅਪੀਲ ਆ, ਬੇਨਤੀ ਆ, ਰਿਕੁਐਸਟ ਹੈ ਤੇ ਸਾਰਿਆਂ ਨੂੰ ਕਿ ਤੁਸੀਂ ਆਪਣਾ 2 ਫਰਵਰੀ, 2 ਫਰਵਰੀ ਦਿਨ ਐਤਵਾਰ ਆ ਤੇ ਸਾਰੇ ਸਾਥੀ ਜਿਹੜਾ ਤੁਸੀਂ ਆਪਣਾ ਵੇਰਕਾ ਮਿਲਕ ਪਲਾਂਟ ਆ ਉੱਥੇ ਪਹੁੰਚਿਓ 10 ਕੁ ਵਜੇ ਦੇ ਕਰੀਬ, 10-11 ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਸਾਥੀ ਉੱਥੇ ਪਹੁੰਚਣਗੇ, ਤਾਂ ਜੋ ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਕੂਚ ਕਰ ਸਕੀਏ ਮੁੱਖ ਮੰਤਰੀ ਕੋਠੀ ਜਿਹੜੀ ਬਣੀ ਹੋਈ ਆ, ਭਗਵੰਤ ਮਾਨ ਸਾਹਿਬ ਦੀ ਕੋਠੀ ਆ, ਉਹਦੇ ਵੱਲ ਨੂੰ ਜਿਹੜਾ ਆਪਾਂ ਨੇ ਬੈਰੀਕੇਡਿੰਗ ਜਿੱਥੇ ਕੀਤੀ ਹੁੰਦੀ ਆ, ਸਾਰੇ ਸਾਥੀ ਭਲੀ ਭਾਂਤ ਜਾਣੂ ਹੀ ਨੇ ਹਰ ਇੱਕ ਚੀਜ਼ ਤੋਂ, ਤੇ ਉੱਥੇ ਆਪਾਂ ਪਹੁੰਚਾਂਗੇ। ਕਿਉਂਕਿ ਜੋ ਭਰਤੀ ਦੇ ਹਾਲਾਤ ਬਣੇ ਹੋਏ ਨੇ, ਜਿਸ ਤਰੀਕੇ ਦੇ ਹਾਲਾਤ ਨੇ, ਉਹ ਜਿਹੜੀਆਂ ਵੀ ਜੋ ਵੀ ਇਸ ਟਾਈਮ ਗੱਲਾਂ ਉੱਠ ਰਹੀਆਂ ਨੇ, ਕਿਸ ਤਰੀਕੇ ਨਾਲ ਜੋ ਕਈ ਸਾਥੀ ਵਿੱਚ ਮਤਲਬ ਵਿਦ ਹੈਲਡ ਹੋ ਰਿਹਾ ਜਾਂ ਹੋਲਡ ਹੋ ਰਿਹਾ ਜਾਂ ਕੋਈ ਹੋਰ ਵੀ ਮਸਲਾ ਹੋਵੇ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਆਪਾਂ ਨੇ ਇੱਥੇ ਅੱਜ ਧਰਨਾ ਰੱਖਿਆ ਸੀਗਾ। ਸਾਥੀਆਂ ਨੇ ਗਰੁੱਪ ਦੇ ਵਿੱਚ ਮੈਸੇਜ ਵੀ ਪਾਏ ਸੀਗੇ। ਮੈਂ ਪਰਸਨਲੀ ਅਸੀਂ ਨੇ ਫੋਨ ਵੀ ਕੀਤਾ ਸੀਗਾ, ਬਾਬਾ ਸੀਗਾ ਵੀਰ, ਇਹ ਵੀ ਇੱਥੇ ਪਹੁੰਚਿਆ, ਇਹਨਾਂ ਨਾਲ ਵੀ ਗੱਲਬਾਤ ਕਰੀ, ਇਹ ਕਹਿੰਦੇ ਅਸੀਂ ਆ ਜਾਂਗੇ। ਬਾਕੀ ਸਾਥੀਆਂ ਨਾਲ ਵੀ ਜਿਹੜੇ ਆਪਣੀ ਦੂਸਰੀ ਜਥੇਬੰਦੀ ਆ ਉਹਨਾਂ ਨਾਲ ਵੀ ਆਪਾਂ ਨੇ ਗੱਲਬਾਤ ਕਰਨ ਦਾ ਜਿਹੜਾ ਰਾਹ ਬਣਾਇਆ ਸੀਗਾ, ਫੋਨ ਵੀ ਕੀਤਾ ਸੀਗਾ। ਸਾਥੀ ਹਰੀਸ਼ ਨਾਲ ਵੀ ਮੇਰੀ ਗੱਲ ਹੋਈ ਆ, ਦੂਸਰੀ ਆਪਣੀ ਜਥੇਬੰਦੀ ਹੈ ਜਿਹੜੀ ਉਹਨਾਂ ਦੇ ਸਟੇਟ ਕਮੇਟੀ ਆਗੂ ਨੇ, ਸਟੇਟ ਕਮੇਟੀ ਆਗੂ ਨੇ ਹਰੀਸ਼ ਬਾਈ ਨਾਲ ਵੀ ਗੱਲ ਹੋਈ ਸੀ। ਉਹ ਕਹਿੰਦੇ ਸੀਗੇ ਕਿ ਆਵਾਂਗੇ, ਪਰ ਉੱਥੇ ਜਿਹੜਾ ਪਹੁੰਚੇ ਨਹੀਂ ਗੇ। ਅਸੀਂ ਇਹੀ ਕਿਹਾ ਸੀਗਾ ਵੀ ਆਪਾਂ ਕੇਡਰ ਦੇ ਵਿੱਚ ਜਿਹੜੀ ਸਾਰੀ ਸਹਿਮਤੀ ਬਣਾ ਕੇ ਜਿਹੜੀ ਗੱਲ ਆ ਆਪਾਂ ਰੱਖ ਲਈਏ ਤੇ ਜਿਹੜੀ ਲਿਸਟ ਆ, ਅਸੀਂ ਪਹਿਲਾਂ ਵੀ ਇਹੀ ਕਹਿੰਦੇ ਆ ਰਹੇ ਹਾਂ ਕਿ ਜਿਹੜੀ ਲਿਸਟ ਆ ਉਹ ਆਪਾਂ ਵੱਡੀ ਲੈ ਲਈਏ। ਤੁਸੀਂ ਸਾਥੀਓ, ਅਸੀਂ ਇਹ ਗੱਲ ਨੂੰ ਮੰਨਦੇ ਹਾਂ ਕਿ ਰੁਜ਼ਗਾਰ ਦਾ ਮਸਲਾ ਨਿੱਜਤਾ ਇਹ, ਇਹਦੇ ਵਿੱਚ ਜਿਹੜੀ ਨਿੱਜੀ ਜਿਹੜਾ ਆਪਾਂ ਦੇ ਵਿੱਚ ਨਿੱਜਤਾ ਜਿਹੜੀ ਜਾਗ ਜਾਂਦੀ ਆ, ਜਾਗਦੀ ਆ, ਮੰਨਦੇ ਹਾਂ ਅਸੀਂ ਇਸ ਚੀਜ਼ ਨੂੰ। ਪਰ ਅਸੀਂ ਫਿਰ ਵੀ ਇਹ ਕਹਿੰਦੇ ਹਾਂ ਕਿ ਜਿਹੜੀ ਜਥੇਬੰਦੀ ਆ, ਜਥੇਬੰਦੀ ਦਾ ਮਤਲਬ ਹੁੰਦਾ ਜਥੇ ਨੂੰ ਬੰਦ ਕਰਨਾ, ਜਥੇ ਨੂੰ ਇਕੱਠੇ ਕਰਨਾ। ਤੇ ਆਪਾਂ ਇਕੱਠੇ ਹੋ ਕੇ ਲਿਸਟ ਆ ਜਿਹੜੀ ਆਪਾਂ ਵੱਡੀ ਲੈ ਲਈਏ। ਆਪਾਂ ਵੱਡੀ ਜਿੰਨੇ ਵੀ ਸਾਥੀਆਂ ਦੀ ਸਕਰੂਟਨੀ ਹੋ ਗਈ ਆ, ਆਪਾਂ ਉਹਨਾਂ ਨੂੰ ਜੁਆਇਨ ਕਰਾਉਣ ਦੀ, ਜੁਆਇਨਿੰਗ ਲੈਟਰ ਲੈਣ ਦੀ ਮੰਗ ਰੱਖੀਏ ਤੇ ਘੱਟੋ ਘੱਟ ਜਿੰਨੀ ਵੱਡੀ ਲਿਸਟ ਹੋਊਗੀ, ਵੱਡੀ ਲਿਸਟ ਦੀ ਮੰਗ ਹੋਊਗੀ, ਤਾਂ ਕਿਤੇ ਆਪਣਾ ਜਾ ਕੇ ਜਿਹੜਾ ਬਹੁ ਗਿਣਤੀ ਦੇ ਵਿੱਚ ਸਾਥੀ, ਬੇਰੁਜ਼ਗਾਰ ਸਾਥੀ ਨੇ ਜਿਹੜੇ ਐਲੀਜੀਬਲ ਨੇ, ਉਹ ਰੁਜ਼ਗਾਰ ਪ੍ਰਾਪਤ ਕਰ ਸਕਣਗੇ। ਜੇ ਇਸੇ ਤਰੀਕੇ ਦੇ ਨਾਲ ਜੇ ਲਿਸਟ ਮੰਨ ਲਓ ਹੁਣ 2468 ਦੀ ਰੱਦ ਹੋਈ ਆ, ਮੰਨ ਲਓ ਜੇ 2468 ਦੀ ਲਿਸਟ ਆਉਂਦੀ, ਉਹਦੇ ਵਿੱਚੋਂ 200-400 ਘੱਟ ਜਾਂਦਾ, ਵੱਧ ਜਾਂਦਾ, ਇੱਥੇ ਹੀ ਰਹੀ ਲਿਸਟ, ਤਾਂ ਬਹੁ ਗਿਣਤੀ ਹੈ ਜਿਹੜੀ, ਤਾਂ ਉਹਨਾਂ ਬੇਰੁਜ਼ਗਾਰ ਸਾਥੀਆਂ ਨੂੰ ਜਿਹੜਾ ਬੇਰੁਜ਼ਗਾਰੀ ਦਾ ਜਿਹੜਾ ਆਲਮ ਆ, ਉਹ ਫੇਰ ਉਸੇ ਤਰੀਕੇ ਦੇ ਨਾਲ ਸਤਾਉਂਦਾ ਰਹੂਗਾ। ਉਹਦੇ ਵਿੱਚੋਂ ਬਹੁਤ ਘੱਟ ਨੇ ਜਿਹੜੇ ਉਹ ਰੁਜ਼ਗਾਰ ਪ੍ਰਾਪਤ ਕਰ ਲੈਣਗੇ, ਪਰ ਬਹੁ ਗਿਣਤੀ ਹੈ ਜਿਹੜੀ ਉਹ ਰੁਜ਼ਗਾਰ ਬੰਨੀਓਂ ਵਾਂਝੀ ਰਹਿ ਜਾਊਗੀ, ਕਿਉਂਕਿ ਸਰਕਾਰ ਆ ਜਿਹੜਾ ਬੈਕਲੌਗ ਦੇਣ ਦੇ ਪ੍ਰਤੀ ਕੋਈ ਹਜੇ ਤੱਕ ਕੋਈ ਬਹੁਤੀ ਸੀਰੀਅਸ ਨਹੀਂ ਹੈਗੀ। ਇਸ ਕਰਕੇ ਆਪਾਂ ਸਾਰੇ ਸਾਥੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ 2 ਤਰੀਕ ਨੂੰ, 2 ਫਰਵਰੀ ਦਿਨ ਐਤਵਾਰ ਨੂੰ ਸੰਗਰੂਰ ਵਿਖੇ ਪਹੁੰਚੋ, ਵੇਰਕਾ ਮਿਲਕ ਪਲਾਂਟ। ਜਿੰਨੇ ਵੀ ਜ਼ਿਲ੍ਹਿਆਂ ਵਾਲੇ ਸਾਥੀ ਨੇ, ਭਾਵੇਂ ਬਲਾਕ ਵਾਲੇ ਨੇ, ਸਾਰਿਆਂ ਦੇ ਨੰਬਰ ਹੈਗੇ ਨੇ ਗਰੁੱਪ ਦੇ ਵਿੱਚ। ਗਰੁੱਪ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਸੰਘਰਸ਼ ਕਰਦੇ ਹੋ, ਇਨਕਲਾਬ ਲੈ ਕੇ ਆਉਂਦੇ ਹੋ। ਹੁਣ ਆਪਾਂ ਮੈਦਾਨੀ ਜਿਹੜਾ ਸੰਘਰਸ਼ ਕਰੀਏ। ਇਸ ਕਰਕੇ ਸਾਰੇ ਸਾਥੀਆਂ ਨੂੰ ਅਪੀਲ ਆ, ਤੁਸੀਂ ਉੱਥੇ ਪਹੁੰਚੋ ਤੇ ਆਪਣਾ ਜਥੇਬੰਦੀ ਨੂੰ ਵੀ, ਸਾਰਿਆਂ ਨੂੰ ਵੀ ਅਪੀਲ ਆ ਬਈ ਆਪਣਾ ਰਲ ਕੇ ਕਰ ਲਓ ਜੇ ਹੁੰਦਾ। ਜੇ ਆਪਾਂ ਆਪਣਾ ਤੱਕ ਸੀਮਿਤ ਰਹਾਂਗੇ, ਹਾਂ ਇਹ ਗੱਲ ਨਹੀਂ, ਸਾਰੇ ਸੰਘਰਸ਼ ਕਰ ਰਹੇ ਨੇ, ਕਿਸੇ ਤੇ ਕੋਈ ਨੁਕਤਾਚੀਨੀ ਨਹੀਂ, ਸਾਰੇ ਸਾਥੀ ਸੰਘਰਸ਼ ਕਰ ਰਹੇ ਨੇ। ਅਜੇ ਤੱਕ ਜਿਹੜੀ ਲਿਸਟ ਆ ਕੋਈ ਵੱਡੀ ਹੋਣ ਦਾ ਕੋਈ ਵੀ ਚਾਂਸ ਨਹੀਂ ਹੈਗਾ। ਜੇ ਆਪਾਂ ਰਲ ਕੇ ਸੰਘਰਸ਼ ਕਰਦੇ ਹਾਂ ਤੇ ਆਪਣੀ ਜਿਹੜੀ ਲਿਸਟ ਆ ਉਹ ਵੱਡੀ ਆ ਸਕਦੀ ਆ, ਇਹ ਗੱਲ ਪੱਕੀ ਆ। ਇਹਦੇ ਵਿੱਚ ਕੋਈ ਦੋਹਰਾਈ ਨਹੀਂ, ਕੋਈ ਫਿਰ ਰੂਲ ਨਹੀਂ ਕੰਮ ਕਰਦਾ। ਜਦੋਂ ਆਪਣਾ ਹਜੂਮ ਆ ਇਕੱਠਾ ਹੋ ਕੇ, ਸਾਰਾ ਆਵਾਮ ਆ ਜਿਹੜਾ ਇਕੱਠਾ ਹੋ ਕੇ ਇੱਕ ਮੈਦਾਨ ਦੇ ਵਿੱਚ ਹਾਅ ਦਾ ਨਾਅਰਾ ਮਾਰੂਗਾ, ਸੰਘਰਸ਼ ਜਿੰਦਾਬਾਦ ਕਹੂਗਾ, ਤਾਂ ਆਪਾਂ ਲੜਾਂਗੇ ਤੇ ਜਿੱਤਾਂਗੇ ਵੀ, ਜਿੱਤ ਪ੍ਰਾਪਤ ਹੋਊਗੀ।
ਕਿਉਂਕਿ ਪਿਛਲਾ ਇਤਿਹਾਸ ਵੀ ਈਟੀਟੀ ਦਾ ਦੱਸਦਾ। ਇਸ ਕਰਕੇ ਸਾਰੇ ਸਾਥੀ ਇਕੱਠੇ ਹੋ ਕੇ ਜਿਹੜਾ ਉੱਥੇ ਪਹੁੰਚਿਓ 2 ਫਰਵਰੀ ਦਿਨ ਐਤਵਾਰ ਨੂੰ। 27 ਤਰੀਕ ਦੀ ਆਪਣੀ ਮੀਟਿੰਗ ਆ। ਜੇ 27 ਤਰੀਕ ਦੇ ਵਿੱਚ ਮੀਟਿੰਗ ਦੇ ਵਿੱਚ ਵੀ ਆਪਣਾ ਜਿਹੜਾ ਹੱਲ ਨਹੀਂ ਹੁੰਦਾ, ਤਾਂ ਜਿਹੜਾ 2 ਵਾਲਾ ਐਕਸ਼ਨ ਆ ਉਹਨੂੰ ਪੂਰਾ ਜੱਚ ਕੇ ਲਾਵਾਂਗੇ, ਵੱਧ ਚੜ੍ਹ ਕੇ ਲਾਵਾਂਗੇ, ਵਧੀਆ ਤਰੀਕੇ ਨਾਲ ਤਿੱਖਾ ਐਕਸ਼ਨ ਕਰਾਂਗੇ। ਜੋ ਵੀ ਜਾਨੀ ਮਾਲੀ ਨੁਕਸਾਨ ਹੋਊਗਾ ਉਹ ਪੰਜਾਬ ਸਰਕਾਰ ਦਾ ਜਾਂ ਸਿਵਲ ਦਾ, ਜਿੰਨਾ ਵੀ ਪ੍ਰਸ਼ਾਸਨ ਆ ਉਹਦੀ ਜ਼ਿੰਮੇਵਾਰ ਹੋਊਗੀ, ਸੰਗਰੂਰ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਇਸ ਤੋਂ ਬਾਅਦ ਸਾਥੀ ਆਪਣਾ ਵੀਰਾ ਅਸ਼ੋਕ ਬਾਵਾ ਉਹ ਗੱਲ ਰੱਖਣਗੇ ਤੇ ਬਹੁਤਾ ਤੁਹਾਡਾ ਸਮਾਂ ਨਹੀਂ ਲੈਂਦੇ। ਅਸ਼ੋਕ ਬਾਵਾ ਜੀ।
ਸਾਥੀਓ, ਵੈਸੇ ਤਾਂ ਬਾਈ ਜੀ ਨੇ ਸਾਰੀ ਗੱਲ ਤੁਹਾਨੂੰ ਦੱਸ ਹੀ ਦਿੱਤੀ। 2 ਤਰੀਕ ਨੂੰ ਜਿਹੜਾ ਪ੍ਰੋਟੈਸਟ ਰੱਖਿਆ ਫਰਵਰੀ, 2 ਫਰਵਰੀ ਨੂੰ, ਉਸ ਨੂੰ ਇਹ ਕੋਸ਼ਿਸ਼ ਕਰਾਂਗੇ ਵੀ ਦੋਵੇਂ ਜੋ ਧੜੇ ਜਿਹੜੇ 5994 ਦੀ ਭਰਤੀ ਦੇ ਵਿੱਚ ਬਣੇ ਨੇ, ਕੋਸ਼ਿਸ਼ ਕਰ ਰਹੇ ਆ ਜਾਂ ਕੋਸ਼ਿਸ਼ ਅੱਗੋਂ ਵੀ ਕਰਾਂਗੇ ਵੀ ਇਹ ਸਾਰੇ ਇਕੱਠੇ ਹੋ ਕੇ, 5994 ਕੇਡਰ ਇਕੱਠਾ ਹੋ ਕੇ ਆਪਦੀ ਜੁਆਇਨਿੰਗ ਦੇ ਲਈ ਲੜੇ, ਤਾਂ ਜੋ ਇਸ ਭਰਤੀ ਨੂੰ ਜਲਦ ਤੋਂ ਜਲਦ ਪੂਰਾ ਕਰਵਾਇਆ ਜਾ ਸਕੇ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਆਪਾਂ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਹਾਲੇ ਤੱਕ ਜਿੱਥੇ ਪਹਿਲਾਂ ਖੜੇ ਸੀ ਉੱਥੇ ਹੀ ਖੜੇ ਆ। ਇਸ ਲਈ ਕੋਸ਼ਿਸ਼ ਕਰ ਰਹੇ ਆ ਵੀ ਕਿ ਇਸ ਨੂੰ ਦੋਵਾਂ ਧੜਿਆਂ ਨੂੰ ਇਕੱਠਾ ਕਰਕੇ ਇੱਕ ਵੱਡੀ ਲਿਸਟ ਦੀ ਮੰਗ ਰੱਖੀ ਜਾ ਸਕੇ ਤੇ ਸਾਰਾ 5994 ਈਟੀਟੀ ਕੇਡਰ ਇਕੱਠਾ ਹੋ ਕੇ ਇੱਕ ਝੰਡੇ ਦੇ ਥੱਲੇ ਹੋ ਕੇ ਲੜ ਸਕੇ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਇਸ ਤੋਂ ਬਾਅਦ, ਲਾਈਵ ਤੋਂ ਬਾਅਦ ਕਿਤੇ ਗਰੁੱਪਾਂ ਦੇ ਮਾਹੌਲ ਦੇ ਵਿੱਚ ਅਜਿਹੀ ਗਰਮੀ ਪੈਦਾ ਨਾ ਕਰੋ ਵੀ ਜਿਸ ਦੇ ਕਰਕੇ ਜੇ ਕੋਈ ਗੱਲ ਬਣ ਰਹੀ ਹੋਵੇ ਤੇ ਉਸ ਦੇ ਵਿੱਚ ਵਿਗਾੜ ਪੈਦਾ ਹੋਵੇ। ਤੋ ਸਾਰੇ ਸਾਥੀਆਂ ਨੂੰ ਬੇਨਤੀ ਹੈ, ਸਾਰੇ ਈਟੀਟੀ ਕੇਡਰ ਨੂੰ ਬੇਨਤੀ ਹੈ ਵੀ 2 ਤਰੀਕ, 2 ਫਰਵਰੀ ਨੂੰ ਵੇਰਕਾ ਮਿਲਕ ਪਲਾਂਟ ਦੇ ਵਿੱਚ ਜੋ ਇਕੱਠ ਰੱਖਿਆ ਗਿਆ ਹੈ, ਮੁੱਖ ਮੰਤਰੀ ਜੀ ਦੀ ਕੋਠੀ ਦਾ ਘਿਰਾਓ ਰੱਖਿਆ ਗਿਆ ਹੈ, ਉਸ ਵਿੱਚ ਸਾਰੇ ਸਾਥੀ ਵੱਧ ਤੋਂ ਵੱਧ ਹਿੱਸਾ ਲਓ ਅਤੇ ਤਾਂ ਜੋ ਆਪਾਂ ਆਪਦੀ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾ ਸਕੀਏ। ਧੰਨਵਾਦ ਸਾਥੀਓ। ਅਗਲੀ ਜਾਣਕਾਰੀ ਅਜੀਤ ਮਾਨਸਾ ਜੀ।
ਸਾਥੀਓ, ਜਿਵੇਂ ਕਿ ਸਾਰਾ ਕੁਝ ਦੱਸ ਹੀ ਦਿੱਤਾ ਬਾਈ ਹੋਰਾਂ ਨੇ ਵੀ ਜਿਹੜੀ 2468 ਦੀ ਲਿਸਟ ਆਈ ਆ, ਉਹ ਲਿਸਟ ਕੋਈ ਨਹੀਂ ਹੈਗੀ। ਉਹਦੇ ਨਾਲ ਜਿਹੜੀ ਲਿਸਟ ਆ, ਉਹਦੇ ਨਾਲ ਡਬਲਿੰਗ ਕਲੀਅਰ ਨਹੀਂ ਹੁੰਦੀ, ਉਹਦੇ ਨਾਲ ਵੀ ਸਾਥੀ ਆਪਣੇ ਜਿਹੜੇ ਕੇਸ ਲਾਉਣ ਨੂੰ ਤਿਆਰ ਨੇ। ਜੇ ਆਪਾਂ EWS vertical ਦੇ ਨਾਲ ਜਿਹੜੀ ਲਿਸਟ ਆਊਗੀ ਉਹਦੇ ਤੇ ਲਾਉਣੇ ਆ, ਤਾਂ ਜਿਹੜੇ ਨਿਚਲੇ ਨੇ, ਜਿਵੇਂ 58, 59, 60 EWS, ਜਿਨ੍ਹਾਂ ਦੀ ਸਕਰੂਟਨੀ ਹੋਈ ਹੋਈ ਆ, ਉਹ ਵੀ ਕੇਸ ਲਾਉਣ ਨੂੰ ਤਿਆਰ ਨੇ। ਇਸ ਨਾਲ ਜਿਹੜਾ ਉਹ ਕੇਸਾਂ ਦੇ ਰਾਹ ਨੇ ਉਹ ਜਿਹੜੇ ਖੁੱਲ੍ਹਦੇ ਨੇ, ਜਿਹੜੀ ਛੋਟੀ ਲਿਸਟ ਆ। ਜੇ ਆਪਾਂ ਵੱਡੀ ਲਿਸਟ ਦੀ ਮੰਗ ਕਰਦੇ ਆ ਤਾਂ ਜਿਹੜਾ ਡਬਲਿੰਗ ਵਾਲਾ ਉਹ ਵੀ ਕਲੀਅਰ ਹੋਊਗਾ ਤੇ ਜਿਹੜਾ EWS ਦੇ ਜਿਹੜੇ ਲੋ ਮੈਰਿਟ ਵਾਲੇ ਸਾਥੀ ਨੇ ਉਹਨਾਂ ਦਾ ਵੀ ਕਲੀਅਰ ਹੋਊਗਾ। ਇਸ ਨਾਲ ਜਿਹੜਾ ਉਹ ਕੇਸ ਦੇ ਰਾਹ ਨੇ ਉਹ ਬੰਦ ਹੋਣਗੇ। ਤੇ ਅਸੀਂ ਕਹਿਣੇ ਆ ਤੇ ਜਿਵੇਂ ਅਸੀਂ ਰਾਹ ਬਣਾਇਆ ਹੈਗਾ ਵੀ ਸਾਰੇ, ਜੇ ਸਾਡਾ 27 ਤਰੀਕ ਨੂੰ ਮੀਟਿੰਗ ਆ, ਜੇ ਉਹ ਵਧੀਆ ਨਹੀਂ ਹੁੰਦੀ ਤਾਂ ਜਿਹੜਾ ਆਪਣਾ 2 ਤਰੀਕ ਦਾ ਪ੍ਰੋਟੈਸਟ ਆ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰੀ ਆ ਵੀ ਸਾਰੇ ਦੋਨੇ ਯੂਨੀਅਨਾਂ ਜਿਹੜੀਆਂ ਉਹ ਇਕੱਠੀਆਂ ਹੋਣਗੀਆਂ।
ਤੇ ਬਸ ਸਾਥੀਓ ਇਹੀ ਆ, ਜੇ ਇਕੱਠੇ ਹੋਵਾਂਗੇ ਤਾਂ ਲਿਸਟ ਵੱਡੀ ਆਊਗੀ, ਜੇ ਛੋਟੀ ਲਿਸਟ ਆ ਕੇਸਾਂ ਦੇ ਰਾਹ ਤਾਂ ਹੈਗੀ ਨੇ ਤੇ ਉਹ ਅੱਗੇ ਕਿੰਨਾ ਟਾਈਮ ਲੱਗੂਗਾ ਉਹਦਾ ਕੁਝ ਪਤਾ ਨਹੀਂ ਹੈਗਾ। ਧੰਨਵਾਦ ਸਾਥੀਓ, ਅੱਗੇ ਬਾਈ SURINDER_PAL ਜੀ।
ਇਸ ਤੋਂ ਬਾਅਦ ਭੈਣ ਜੀ ਮੀਨੂ ਕੰਬੋਜ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ।
ਈਟੀਟੀ ਟੈਟ ਪਾਸ 2994 ਬੈਕਲੌਗ ਸਾਥੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅੱਜ ਬਠਿੰਡੇ ਚਿਲਡਰਨ ਪਾਰਕ ਵਿੱਚ ਮੀਟਿੰਗ ਰੱਖੀ ਗਈ ਸੀ, ਜਿੰਨੇ ਵੀ ਸਾਥੀ ਇੱਥੇ ਪਹੁੰਚੇ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਕਿ ਤੁਹਾਨੂੰ ਵੀਰਾਂ ਨੇ ਦੱਸਿਆ ਹੀ ਕਿ ਅਗਰ ਆਪਾਂ ਵੱਡੀ ਲਿਸਟ ਲੈਣੀ ਹੈ ਤਾਂ ਆਪਾਂ ਨੂੰ ਇਕੱਠ ਵੀ ਵੱਡਾ ਹੀ ਕਰਨਾ ਪੈਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਰਾਂ ਤੇ ਭੈਣ ਘਰਾਂ ਚੋਂ ਨਿਕਲਣ। ਜੇ ਰੁਜ਼ਗਾਰ ਚਾਹੀਦਾ ਤਾਂ ਘਰਾਂ ਚੋਂ ਨਿਕਲਣਾ ਹੀ ਪੈਣਾ ਹੈ। ਜੇ ਆਪਾਂ ਘਰਾਂ 'ਚ ਬੈਠਾਂਗੇ ਤਾਂ ਰੁਜ਼ਗਾਰ ਨਹੀਂ ਮਿਲਣਾ। ਤੇ ਸਾਰਿਆਂ ਨੂੰ ਬੇਨਤੀ ਹੈ, ਅਗਰ ਜੇ ਆਪਾਂ ਘਰਾਂ ਚੋਂ ਨਹੀਂ ਨਿਕਲਦੇ ਤਾਂ ਕੇਸਾਂ ਵੱਲ ਰੁੱਖ ਕਰ ਰਹੇ ਨੇ ਬੱਚੇ। ਅਗਰ ਕੇਸ ਲੱਗਣਗੇ ਤਾਂ ਭਰਤੀ ਪਤਾ ਨਹੀਂ 6 ਮਹੀਨੇ, ਸਾਲ, 2 ਸਾਲ ਹੋਰ ਦੂਰ ਜਾ ਸਕਦੀ ਹੈ। ਆਪਾਂ ਕੇਸਾਂ ਵੱਲ ਨਾ ਜਾ ਕੇ ਇਕੱਠੇ ਹੋ ਕੇ ਇੱਕ ਮੰਚ ਤੇ ਸਾਰੇ ਇੱਕੋ ਥਾਂ ਤੇ ਲੜੀਏ ਤੇ ਲਿਸਟ ਵੱਧ ਤੋਂ ਵੱਧ ਪਵਾ ਸਕੀਏ। ਧੰਨਵਾਦ ਸਰ।
ਸਾਥੀਓ, 2 ਫਰਵਰੀ ਦਿਨ ਐਤਵਾਰ ਨੂੰ ਸੰਗਰੂਰ ਵਿਖੇ ਮਾਨਯੋਗ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਰੱਖਿਆ ਗਿਆ। ਤਾਂ ਇਹ ਪ੍ਰੋਗਰਾਮ ਉਹਨਾਂ ਸਾਥੀਆਂ ਲਈ ਖਾਸ ਕਰਕੇ ਰੱਖਿਆ ਗਿਆ ਜਿਹੜੇ ਸਾਥੀਆਂ ਨੂੰ ਇਹ ਲੱਗਦਾ ਸੀ ਕਿ ਗੰਭੀਰਪੁਰ ਬੜੀ ਦੂਰ ਆ। ਸੋ ਉਹ ਸਾਥੀ ਹੁਣ ਘਰਾਂ ਵਿੱਚੋਂ ਬਿਲਕੁਲ ਨਾ ਬੈਠੋ, ਘਰਾਂ ਵਿੱਚੋਂ ਨਿਕਲੋ, ਕਿਉਂਕਿ ਹੁਣ ਤੁਹਾਡੀ ਇੱਛਾ ਦੇ ਮੁਤਾਬਕ ਕਿ ਜਿਹੜਾ ਤੁਹਾਨੂੰ ਦੂਰ ਲੱਗਦਾ ਸੀ, ਅਸੀਂ ਮਾਨਯੋਗ ਮੁੱਖ ਮੰਤਰੀ ਕੋਠੀ ਦਾ ਘਿਰਾਓ ਦਿਨ ਐਤਵਾਰ 2 ਫਰਵਰੀ ਨੂੰ ਰੱਖਿਆ ਗਿਆ। ਤਾਂ ਵੇਰਕਾ ਮਿਲਕ ਪਲਾਂਟ ਉੱਥੇ ਤੁਸੀਂ ਸਾਰਿਆਂ ਨੇ ਇਕੱਤਰਿਤ ਹੋਣਾ। ਔਰ ਜਿਹੜੇ ਮਸਲੇ ਜਿਵੇਂ ਕਿ ਡਬਲਿੰਗ ਦਾ ਜਾਂ ਫਿਰ ਐਕਸ ਸਰਵਿਸਮੈਨ ਦਾ ਮੁੱਦਾ, ਸਾਥੀਓ ਇਹ ਕੋਈ ਬਹੁਤੇ ਵੱਡੇ ਮੁੱਦੇ ਨਹੀਂ ਹੈਗੇ। ਇਕੱਠ ਦਿਖਾਉਣ ਦੀ ਲੋੜ ਆ, ਵੱਡੀ ਗਿਣਤੀ ਵਿੱਚ ਉੱਥੇ ਪਹੁੰਚੋ ਤਾਂ ਜੋ ਅਸੀਂ ਜਿੱਤ ਪ੍ਰਾਪਤ ਕਰ ਸਕੀਏ, ਵੱਡੀ ਲਿਸਟ ਲੈ ਸਕੀਏ। ਔਰ ਪਿਛਲੇ ਦਿਨੀ ਜਿਹੜੇ ਸਾਥੀ ਮੈਨੂੰ ਗਲਤ ਠਹਿਰਾਉਂਦੇ ਰਹੇ ਆ ਭਈ ਕੇਸ ਲਵਾਉਂਦੇ ਨੇ, ਇਹ ਕਰਦੇ ਨੇ, ਉਹ ਕਰਦੇ ਨੇ, ਹੁਣ ਕੀ ਆ ਕਿ ਹੁਣ ਗਰੁੱਪਾਂ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਉਹ ਸਾਥੀ ਆਪ ਜਿਹੜਾ ਮੈਸੇਜ ਪਾ ਰਹੇ ਨੇ ਕਿ ਸਾਡੀ ਲਿਸਟ ਦੇ ਵਿੱਚ ਨਾਂ ਨਾ ਆਇਆ ਤੇ ਅਸੀਂ ਆਪ ਕੇਸ ਲਾਵਾਂਗੇ। ਸੋ ਮੈਂ ਉਹਨਾਂ ਸਾਥੀਆਂ ਨੂੰ ਵੀ ਆਗਾਹ ਕਰਨਾ ਚਾਹੁੰਦਾ, ਸਾਥੀਓ ਕੇਸਾਂ ਦੇ ਨਾਲ ਨਾ ਤੁਰੋ, ਕੇਸਾਂ ਵਾਲੇ ਪਾਸੇ ਨਾ ਜਾਓ। ਆਓ 2 ਫਰਵਰੀ ਦਿਨ ਐਤਵਾਰ ਵੇਰਕਾ ਮਿਲਕ ਪਲਾਂਟ ਸੰਗਰੂਰ ਪਹੁੰਚੋ। ਐਕਸ ਸਰਵਿਸਮੈਨ ਵਾਲੇ ਸਾਥੀ, ਡਬਲਿੰਗ ਵਾਲੇ ਜਾਂ ਕੋਈ ਹੋਰ ਸਾਥੀ ਨੇ ਜਿਹਨਾਂ ਦਾ ਕੋਈ ਮੁੱਦਾ ਹੈਗਾ, ਸਾਰੇ ਸਾਥੀ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ। 2468 ਵਾਲੇ ਸਾਥੀਆਂ ਨੂੰ ਮੈਂ ਖਾਸ ਕਰਕੇ ਅਪੀਲ ਕਰੂੰਗਾ ਕਿ ਸਾਥੀਓ ਹਜੇ ਤੱਕ ਤੁਹਾਡੀ ਜੁਆਇਨਿੰਗ ਕਿਉਂ ਨਹੀਂ ਹੋਈ? ਕਿਉਂਕਿ ਸਰਕਾਰ ਨੇ ਸਾਨੂੰ ਹੁਣ ਤੱਕ ਤੋੜਿਆ। ਅਸੀਂ ਟੁੱਟੇ ਕਿਉਂ ਆ? ਸਾਥੀ ਗਰੁੱਪਾਂ ਵਿੱਚ ਪੁੱਛਦੇ ਨੇ ਕਿ ਲਿਸਟਾਂ ਛੋਟੀਆਂ-ਛੋਟੀਆਂ ਕਿਉਂ ਆਉਂਦੀਆਂ ਨੇ, ਲਿਸਟਾਂ ਵੰਡ-ਵੰਡ ਕੇ ਕਿਉਂ ਆ ਰਹੀਆਂ ਨੇ। ਉਹਦਾ ਇੱਕੋ ਇੱਕ ਕਾਰਨ ਹੈ ਕਿ ਅਸੀਂ ਵੰਡੇ ਹੋਏ ਆ। ਜੇਕਰ ਅਸੀਂ ਇਕੱਠੇ ਹੋਵਾਂਗੇ ਸਾਥੀਓ, ਸਾਡੀ ਲਿਸਟ ਵੀ ਇਕੱਠੀ ਆਊਗੀ। ਜਿਵੇਂ 3240 ਦਾ ਗੱਲ ਹੋਈ ਸੀ ਤਾਂ 2468 ਦੇ ਆ ਕੇ ਰਹਿ ਗਈ, 1170 ਤੋਂ ਅੱਗੇ ਰਹਿ ਗਈ।
ਅਗਾਂਹ ਵੀ ਪਤਾ ਨਹੀਂ ਕੀ ਹੋਣਾ। ਜੇ ਆਪਾਂ ਇਕੱਠੇ ਹੋ ਕੇ ਚੱਲਦੇ ਆ ਤਾਂ ਸਾਥੀਓ ਜਿੱਤ ਯਕੀਨੀ ਆ। ਸੋ ਇਸ ਕਰਕੇ ਆਓ ਇੱਕ ਵਾਰ 2 ਫਰਵਰੀ ਦੇ ਐਤਵਾਰ ਨੂੰ ਸਾਥੀਓ ਇੱਕ ਵਾਰ ਇਕੱਠ ਦਿਖਾ ਦਿਓ। ਮੈਂ ਕਹਿੰਦਾ ਕੋਈ ਵੀ ਜਿਹੜਾ ਮੁੱਦਾ ਜਿਹੜਾ ਆਪਾਂ ਪਿੱਛੇ ਨਹੀਂ ਰਹਿਣ ਦਿਆਂਗੇ, ਚਾਹੇ ਉਹ ਐਕਸ ਸਰਵਿਸਮੈਨ ਦਾ ਮੁੱਦਾ, ਚਾਹੇ ਉਹ EWS ਦਾ ਮੁੱਦਾ, ਚਾਹੇ ਉਹ ਡਬਲਿੰਗ ਵਾਲਾ ਮੁੱਦਾ। ਇਹ ਮੁੱਦੇ ਦਾ ਸਰਕਾਰ ਊਈਂ ਬਣਾ ਕੇ ਬੈਠੀ ਹੋਈ ਆ, ਅਸਲ ਵਿੱਚ ਇਹ ਕੋਈ ਮੁੱਦੇ ਨਹੀਂ ਹੈਗੇ। ਸਰਕਾਰ ਸਿਰਫ ਭਰਤੀ ਨੂੰ ਲਮਕਾਉਣਾ ਚਾਹੁੰਦੀ ਆ, ਇਸ ਤੋਂ ਜ਼ਿਆਦਾ ਸਰਕਾਰ ਦੀ ਹੋਰ ਕੋਈ ਨਹੀਂ ਹੈਗਾ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਥੀਓ ਭਰਤੀ ਜਲਦ ਤੋਂ ਜਲਦ ਪੂਰੀ ਹੋਵੇ ਤਾਂ ਸਾਥੀਓ ਉੱਥੇ ਜ਼ਰੂਰ ਪਹੁੰਚੋ। ਤੁਸੀਂ ਦੇਖਿਆ ਹੋਣਾ ਕਿ 10-15 ਦਿਨ ਪਹਿਲਾਂ ਵੀ ਇੱਕ ਨੋਟਿਸ ਆਇਆ ਸੀ ਕਿ ਵੱਖ-ਵੱਖ ਜ਼ਿਲ੍ਹਿਆਂ 'ਚ ਅਸਾਮੀਆਂ ਜਿਹੜੀਆਂ ਖਾਲੀ ਨੇ, ਤੋਂ ਵੱਖ-ਵੱਖ ਡੀਓਜ਼ ਨੂੰ ਨੋਟਿਸ ਦੇ ਭੇਜਿਆ ਗਿਆ ਸੀ ਕਿ ਖਾਲੀ ਅਸਾਮੀਆਂ ਦਾ ਬਿਊਰਾ ਦਿੱਤਾ ਜਾਵੇ। ਤਾਂ ਦੇਖਣ ਵਿੱਚ ਕੀ ਮਿਲਿਆ? ਕੱਲ੍ਹ ਇੱਕ ਨੋਟਿਸ ਹੋਰ ਆਇਆ, ਉਹੀ ਨੋਟਿਸ ਨੂੰ ਫੇਰ ਰਿਵਾਈਜ਼ ਕੀਤਾ ਗਿਆ ਕਿ ਜੀ ਖਾਲੀ ਅਸਾਮੀਆਂ ਦਾ ਬਿਊਰਾ ਦਿਓ। ਕਿ ਯਾਰ 15 ਦਿਨਾਂ ਦੇ ਵਿੱਚ ਤੁਸੀਂ ਕਿਤੇ 2000 ਰਿਟਾਇਰਮੈਂਟ ਕਰ ਦਿੱਤੀ ਆ ਜਿਹੜਾ ਵੱਖਰਾ ਨੋਟਿਸ ਕੱਢਤਾ? ਤੋਂ ਨਵਾਂ ਕੇਡਰ ਆ, ਜਿਨ੍ਹਾਂ ਨੂੰ ਜਾਣਕਾਰੀ ਦੀ ਘਾਟ ਆ, ਉਹਨਾਂ ਨੂੰ ਇਹ ਲੱਗਦਾ ਵੀ ਨੋਟਿਸ ਆ ਗਿਆ, ਐਂ ਲੱਗਦਾ ਕਿ ਜਿਵੇਂ ਸਾਡਾ ਕੰਮ ਚੱਲ ਰਿਹਾ। ਸਾਥੀਓ, ਤੁਹਾਡਾ ਕੰਮ ਉੱਥੇ ਦਾ ਉੱਥੇ ਹੀ ਹੈਗਾ। ਸਰਕਾਰ ਉਸੇ ਨੋਟਿਸ ਨੂੰ ਵਾਰ-ਵਾਰ ਰਿਵਾਈਜ਼ ਕਰ ਰਹੀ ਆ, ਹੋਰ ਕੁਝ ਨਹੀਂ ਕਰ ਰਹੀ, ਕੰਮ ਬਿਲਕੁਲ ਨਹੀਂ ਹੋ ਰਿਹਾ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜੁਆਇਨਿੰਗ ਜਲਦੀ ਹੋਵੇ ਤਾਂ ਸਾਥੀਓ ਵੱਡੀ ਲਿਸਟ ਦੇ ਵਿੱਚ ਸਾਨੂੰ ਇਹ ਤੇ ਵਰਕ ਕਰਨਾ ਪੈਣਾ। ਤਾਂ ਇੱਕ ਵਾਰ 2 ਫਰਵਰੀ ਨੂੰ ਸਾਥੀਓ ਉੱਥੇ ਹਾਂ ਦਾ ਨਾਅਰਾ ਮਾਰੋ। ਇਹਦੇ ਨਾਲ ਹੀ ਜੇ ਕੋਈ ਵਾਧੀ ਘਾਟੀ ਗੱਲ ਬੋਲੀ ਗਈ ਹੋਵੇ ਤਾਂ ਸਾਥੀਓ ਮਾਫੀ ਦੇ ਜਾਚਕ ਹਾਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਇੱਕ ਨਾ ਸਾਥੀਓ, ਕੱਟਿਆ ਤਾਂ ਨਹੀਂ, ਡਿਲੀਟ ਕਰਤਾ। ਇੱਕ ਸਾਥੀਓ ਕਮੈਂਟ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਆਉਣਾ। ਸਾਥੀਓ, ਉਹਦੇ ਬਾਰੇ ਆਪਾਂ ਗਰੁੱਪਾਂ ਦੇ ਵਿੱਚ ਮੈਸੇਜ ਪਾ ਦਾਂਗੇ, ਲਾਈਵ ਹੋ ਕੇ ਵੀ ਦੱਸਿਆ ਜਾਊਗਾ। ਹਜੇ 2 ਤਰੀਕ ਅੱਗੇ ਆ, ਉਸ ਤੋਂ ਪਹਿਲਾਂ ਜਿਹੜੀ 27 ਦੀ ਮੀਟਿੰਗ ਆ ਉਹਦੇ ਬਾਰੇ ਵੀ ਗੱਲਬਾਤ ਹੋਊਗੀ। ਜਿਵੇਂ ਸਾਥੀ ਨੇ ਦੱਸਿਆ, ਜੋ ਵੀ ਸਾਧਨ ਆ, ਭਾਵੇਂ ਬੱਸ ਕਰਨੀ ਹੋਵੇ, ਜਿਹੜੇ ਫਿਰੋਜ਼ਪੁਰ, ਫਾਜ਼ਿਲਕਾ, ਗੁਰੂ ਹਰਸਹਾਇ ਜਾਂ ਅਬੋਹਰ, ਜਲਾਲਾਬਾਦ ਜਿਹੜਾ ਏਰੀਆ ਜਾਂ ਮਾਨਸਾ, ਮਾਨਸਾ ਵਾਲੇ ਸਾਥੀ ਤਾਂ ਕਿਉਂਕਿ ਨਜ਼ਦੀਕ ਨੇ, ਨੇੜੇ, ਆਪਣੇ ਆਪ ਵੀ ਆ ਸਕਦੇ ਆ। ਜਿਹੜੇ ਦੂਰ ਦੇ ਸਾਥੀ ਨੇ, ਜਿਵੇਂ ਵੀ ਹੋਊਗਾ ਸਾਧਨ ਕੀਤਾ ਜਾਊਗਾ, ਤੁਹਾਡੇ ਨਾਲ ਮੈਸੇਜ ਦੇ ਜ਼ਰੀਏ ਗਰੁੱਪਾਂ ਦੇ ਵਿੱਚ ਮੈਸੇਜ ਪਾ ਦਿੱਤਾ ਜਾਊਗਾ ਤੇ ਤੁਸੀਂ ਉਹਦੇ ਵਿੱਚ ਐਕਟਿਵ ਹੁੰਦੇ ਹੋ ਤਾਂ ਉਹਦੇ ਥਰੂ ਤੁਹਾਡੇ ਤੱਕ ਗੱਲ ਪਹੁੰਚ ਜਾਊਗੀ। 2 ਤਰੀਕ ਆ ਫਰਵਰੀ ਨੂੰ, 2 ਫਰਵਰੀ ਦਿਨ ਐਤਵਾਰ ਨੂੰ ਜਿਹੜਾ ਆਪਣਾ ਪ੍ਰੋਟੈਸਟ ਰੱਖਿਆ ਹੋਇਆ। ਜਿਹੜੇ ਸਾਥੀ ਬਾਅਦ ਦੇ ਵਿੱਚ ਲਾਈਵ 'ਚ ਆਏ ਨੇ, ਸਾਰੇ ਸਾਥੀ ਧਿਆਨ ਨਾਲ ਸੁਣ ਲਓ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।